ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਕ ਪਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਸ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ ਇਸੇ ਕੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਲਾਈਨਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਇੰਚਾਰਜ ਮੋਡਲ ਟਾਊਨ ਰਣਜੀਤ ਸਿੰਘ ਵੱਲੋਂ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਜ਼ਿਲ੍ਹਾ ਪਹੁੰਚ ਹੋ ਗਿਆ ਉੱਥੇ ਲਗਾਇਆ ਹੋਇਆ ਸੀਗਾ ਉਹਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੂੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹੈ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮਨਸ਼ਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਕੁਝ ਵਿੱਚ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ ਇੱਕ 32 ਬੋਰ ਪਿਸਤਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਡੀਸੀ ਇਕਟਾ ਅ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦੁੱਤਾ ਗਿਆ ਅੰਡਰ ਆਰਮ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਉਹਨਾਂ ਨੂੰ ਕੁਛਕਿਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆ ਰਿਕਵਰ ਹੋਏ ਆ ਤੇ ਇੱਕ ਹੋਰ ਬੇਸੀ ਕਟਾ 15 12 ਬੋਤ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀਤ ਹੈਗਾ ਜਿਹੜੀ ਰਿਹਾਈਸ਼ ਹੈ ਸਿੱਕੀ ਸਮਾਣਾ ਅਤੇ ਗੁਰਪਿਆਰ ਸਿੰਘ ਜਿਹੜੀ ਰਿਹਾਈਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਹਨ ਇਹਨਾਂ ਦੇ ਉੱਪਰ ਇਹਨਾਂ ਦਾ ਜੋ ਮੋਡਸ ਆਪਰੇਂਡੀ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿੱਚੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ 'ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਨਾ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ ਕਿਸ ਵਿੱਚ ਹੋਰ ਵੀ ਕਲਾਸੇ ਹੋ ਸਕਦੇ ਹਨ ਸਰ ਇਹ ਵੈਪਨ ਦਾ ਦਾ ਲਿਕੇਟ ਪੁਆਇੰਟ ਜਿਹੜਾ ਕਿਰਨ ਜੀ ਦੱਸੋ ਕਿ ਆਪਾਂ ਤੇਰੀ ਕੋਈ ਸਟਿੰਗ ਦਾ ਕੋਈ ਇੱਕ ਕੋਈ ਰੈਕਟ ਬਾਲ ਬੰਤਾ ਜੀ ਪੰਜਾਬ ਵਿੱਚ ਜਗ੍ਹਾ ਦਾ ਇਹ ਵੈਪਨ ਆ ਰਹੇ ਨੇ ਕਿ ਇਹ ਉੱਤੇ ਤੱਕ ਵੀ ਲਿਕੇਟ ਚੜ੍ਹ ਰਿਹਾ ਦਿੱਲੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਹੈ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਐਸਟੈਬਲਿਸ਼ ਕਰ ਰਹੇ ਹਾਂ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਂਦੇ ਸੀਗੇ ਦੋਨਾਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਠੀਕ ਹੈ ਗੈਂਗ ਦੁਨੀਸ਼ ਕਿੰਨੇ ਕਿੰਨੇ ਬਰ ਉਹ ਅਸੀਂ ਪੁੱਛ ਕੇ ਚ ਕਰ ਰਹੇ ਹਾਂ ਜੀ ਜੈਸੇ ਹੀ ਸਾਨੂੰ ਪਤਾ ਚੱਲਦਾ ਹੈ ਇਨਫੋਰਮੇਸ਼ਨ ਅਸੀਂ ਸਾਂਝੀ ਕਰਾਉਂਦੇ ਹਾਂ ਫਿਲਹਾਲ ਦੋ ਬੰਦੇ ਰਸਤੇ ਹਾਂਜੀ ਫਿਲਹਾਲ ਦੋ ਬੰਦੇ ਰਸਤੇ ਨੇ ਜੋ ਪਿਛਲੀ ਵਾਰ ਪੜੇਗੀ ਸੀ ਮੋਟਸਾਈਕਲ ਦੀ ਰਿਕਵਰੀ ਹੋਈ ਉਹ ਵੀ ਬਾਹਰ ਦੇ ਸਟੇਟ ਹੈ ਇਹ ਉਹਦੇ ਨਾਲ ਦੀ ਗੱਲੇ ਉਹਨਾਂ ਦਾ ਹੈਗਾ ਇਦਾਂ ਦੇ ਨਾਲ ਕੱਲ ਮਿਲ ਲੈ ਜਾਏ ਕੀ ਕਿਤੇ ਕਿਤੇ ਨਿਸ਼ਾਨਾ ਬਣਾਇਆ ਜੀ ਕੀ ਇਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਪਰ ਦੇ ਵਿੱਚ ਚੱਲ ਰਹੇ ਹਾਂ ਪਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇ ਦੁਆਰੇ ਵੀ ਇਹਨਾਂ ਨੂੰ ਜੱਬ ਵੀ ਮੌਕਾ ਲੱਗਦਾ ਹੈ ਵੇਖੀ ਕਰਦੇ ਸੀਗੇ ਤਬੀ ਉਹਧਰ ਨਿਸ਼ਾਨਾ ਬਣਾ ਲੈਂਦੇ ਸੀ ਕੋਈ ਟੈਕਨੀਕ ਸੀ ਕੀ ਸਰ ਇਹਨਾਂ ਕੋਈ ਜੁਦੀ ਕੋਈ ਤੁਲੰਦੀ ਜਾਂ ਪ੍ਰੋਸੈਸ ਕੋਈ ਦੇਖੋ ਬੇਸਿਕਲੀ ਚੋਰ ਹੈ ਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਆ ਸੋ ਮੋਟਰਸਪ੍ਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦਾ ਜਿਵੇਂ ਮੈਂ ਦੱਸਿਆ ਸाहिल ਪ੍ਰੀਤ ਦੇ ਉੱਪਰ ਪਹਿਲੇ ਦੋ ਬੱਚੇ ਹੈਗੇ ਨੇ ਲੜਾਈ ਜਗੜੇ ਲੁੱਟੋ ਡੇਟਾਕੀਤੀ ਦੇ ਬੱਚੇ ਹੈ ਹਰਿਆਣਾ ਅਤੇ ਸਮਾਣਾ ਦੇ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿੱਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਨਵਾਂ ਮਾਮਲਾ ਇਹ ਰਹਿਣ ਵਾਲੀ ਇਹਦੀ ਸਿੱਟੀ ਸਮਾਣਾ ਇੱਕ ਜਿਸਵੇਂ ਮੈਂ ਦੱਸਿਆ ਇੱਕ ਸਦਰ ਸਮਾਣਾ ਏਰੀਆ ਹੈ ਇਹ ਦੋਨੋਂ ਆਪਸੇ ਕਿਸੇ ਬੋਲ ਸੀ ਇਹ ਪਾਰਟਨਰ ਸੀਗੇ ਜੀ ਜਿਹੜਾ ਇਹਨਾਂ ਦਾ ਗੈਂਗ ਹੈਗਾ ਇਹਦੇ ਵਿੱਚ ਪਾਰਟਨਰਿੰਗ ਉਮਰ ਕਿੰਨੀ ਇੱਕ ਸाहिल ਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਹੈ ਜਿਹੜਾ ਹੈਗਾ ਉਹ ਵੀ ਉਮਰ 24 ਸਾਲ ਹੈ ਨਾਟ ਮਚ ਜ਼ਿਆਦਾ ਐਜੂਕੇਟਿਡ ਨਹੀਂ ਹੈਗੇ ਜਿਹੜੇ ਵੈਪਨ ਦੇ ਵਿੱਚ ਇਹ ਖਰੀਦਿਆ ਵੇਚਦੇ ਸੀਗੇ ਇਹ ਕਿੰਨੇ ਸ਼ਤ ਐਕਟਿਵ ਸੀਗੇ ਉਹਨਾਂ ਇਹ ਅਸੀਂ ਪੁੱਛਕਿਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਇਹ ਕੰਮ ਕਰਦੇ ਚਿਹਾਏ। ਇਹ ਅਗਲੇ ਜਿਹਨਾਂ ਨੂੰ ਵੇਚਿਆ ਸੀ ਉਹ ਕਿਸ ਦੇ ਹੱਥੇ ਅਪਰਾਧੀਆਂ ਨੇ ਕੁਝ ਲਿਖਿਆ ਪਤਾ ਨਹੀਂ। ਉਹੀ ਅਸੀਂ ਕਰ ਰਹੇ ਹਾਂ ਜੇ ਉਹ ਹੀ ਦੱਸੇ ਕਿ ਹੋਰ ਵੀ ਅਸੀਂ ਡਿਮਾਂਡ ਲੈਵਾਂਗੇ ਤੇ ਹੋਰ ਕੁਝ-ਕੁਝ ਕਰਕੇ ਹੋਰ ਖੁਲਾਸੇ ਕਰੀਏ। ਜਿਹੜੀ ਰਿਕਵਰੀ ਹੋਈ ਹੈ ਸੋਸ਼ੀ ਦਾ ਮੋਟਰਸਾਈਕਲ ਦੀ ਇਹ ਕਿੱਥੋਂ ਹੋਈ ਹੈ ਪਟਿਆਲੇ ਹੋਈ ਹੈ ਜਾਂ ਆਰਥਵਾਸ਼ਾਤਨ ਕੋਈ ਹੋਰ ਕੀ। ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੰਤਾ ਆਪਾਂ ਟਰੇਸ ਕਰ ਦਿੱਤੀ ਹੋਈ ਹੈ ਇਹ ਜ਼ਿਆਦਾਤਰ ਪਟਿਆਲੇ ਦੀਆਂ ਹੀ ਹੈ। ਪਰ ਹੋਰ ਆਲੇ-ਦੁਆਰੇ ਵੀ ਇਹ ਕਰਦੇ ਸੀ ਇਹ। ਇਹ ਆਊਟ ਆਫ ਸਟੇਟ ਜਿਵੇਂ ਮੈਂ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਰੀ ਸਟੇਟਸ ਵੀ ਕਿਹੇ ਸਪਲਾਈ ਕਰਦੇ ਸੀ ਜਿਸ ਨੇ ਫੜੇ ਗਏ ਨੇ ਉਹਦੇ ਨੇ ਇਹ ਚੋਰੀ ਦੀ ਮਨਚਨਾ ਲਈ ਸੀ ਜਾਂ ਕਿਸੇ ਨੂੰ ਹੈਲਪ ਕਰਨਾ ਹੈ ਜਾਂ ਵੇਚਣਾ ਹੈ ਜੀ ਇਹ ਕਿ ਚੋਰੀ ਦੀ ਮਨਚਨਾ ਨਾਲ ਹੀ ਘੁੰਮ ਰਹੇ ਸੀਗੇ ਤੇ ਮੁਕਬਰ ਖਾਲਦੀ ਦੀ ਇਹ ਮਨਚਨਾ ਸੀ ਇੱਕ ਜੀ ਤੇ ਨਸ਼ਾ ਕਰਨ ਦੇ ਆਦੀ ਨੇ ਅਸ਼ੇਨਾ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ मोस्ट ਪਬਲੀਕ ਕਰਦੇ ਹੀ ਹੋਣਗੇ ਇਸ ਤਰ੍ਹਾਂ ਦਾ ਪਿਸਤਲ ਵਗੈਰਾ ਨਾ ਤਾਂ ਬਰਾਮੜਾ ਕਿਸੇ ਵੱਡੇ ਕੈੰਗਨ ਨਾਲ ਤਾਂ ਨਹੀਂ ਇਹਨਾਂ ਦੇ ਤਾਲੂ ਹੋ ਸਕਦਾ ਹੈ ਜੀ ਅਸੀਂ ਲੁੱਕ ਆਫਰ ਕਰ ਰਹੇ ਹਾਂ ਉਹ ਪਤਾ ਚਲਦਾ ਤੋ ਸਾਂਝੀ ਕਰਾਂਗੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਂਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ